ਦੋਸਤੋ, ਅੱਜ ਅਸੀਂ ਇੱਕ ਅਜਿਹੀ ਸੱਚਾਈ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਹਰ ਇੱਕ ਦੀ ਜ਼ਿੰਦਗੀ ਦਾ ਹਿੱਸਾ ਹੈ। ਜੀਵਨ ਇੱਕ ਸਫ਼ਰ ਹੈ ਜਿਸ ਵਿੱਚ ਬਚਪਨ, ਜਵਾਨੀ ਅਤੇ ਬੁਢਾਪਾ ਸਭ ਨੂੰ ਸਵੀਕਾਰ ਕਰਨਾ ਪੈਂਦਾ ਹੈ। ਇਹ ਸੱਚਾਈ ਕਿਸੇ ਦੇ ਧਨ, ਬਲ ਜਾਂ ਅਗਿਆਨ ਨਾਲ ਨਹੀਂ ਬਦਲ ਸਕਦੀ। ਚਾਹੇ ਤੁਸੀਂ ਕਿੰਨੇ ਵੀ ਧਨਵਾਨ ਜਾਂ ਤਾਕਤਵਰ ਕਿਉਂ ਨਾ ਹੋ, ਬੁਢਾਪਾ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦਾ ਹੈ। ਅੱਜ ਦੀ ਇਸ ਖਾਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਬੁਢਾਪੇ ਵਿੱਚ ਔਲਾਦ ਅਕਸਰ ਸਾਥ ਕਿਉਂ ਛੱਡ ਜਾਂਦੀ ਹੈ। ਇਸ ਵਿਸ਼ੇ ਨੂੰ ਸਮਝਣ ਲਈ ਅਸੀਂ ਤੁਹਾਨੂੰ ਇੱਕ ਪ੍ਰੇਰਕ ਕਹਾਣੀ ਸੁਣਾਵਾਂਗੇ, ਪਰ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਨਿਵੇਦਨ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਰੋਜ਼ ਆਉਣ ਵਾਲੀਆਂ ਪ੍ਰੇਰਕ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਆਓ ਜਾਣਦੇ ਹਾਂ ਕਿ ਜੀਵਨ ਦੀ ਇਸ ਸੱਚਾਈ ਨੂੰ ਕਿਵੇਂ ਸਮਝਿਆ ਜਾਵੇ ਅਤੇ ਇਸ ਨਾਲ ਜੁੜੇ ਸਬਕ ਕਿਵੇਂ ਸਿੱਖੇ ਜਾਣ। ਇੱਕ ਸਮੇਂ ਦੀ ਗੱਲ ਹੈ, ਇੱਕ ਮਹਾਤਮਾ ਅਤੇ ਉਸ ਦਾ ਚੇਲਾ ਜਗਤ ਦੇ ਦਰਸ਼ਨ ਕਰਨ ਲਈ ਇੱਕ ਲੰਮੀ ਯਾਤਰਾ ਤੇ ਨਿਕਲੇ। ਰਸਤਾ ਸੁੰਦਰ ਪਰ ਥਕਾਵਟ ਭਰਿਆ ਸੀ। ਚੱਲਦੇ ਚੱਲਦੇ ਚੇਲੇ ਦੀ ਨਜ਼ਰ ਇੱਕ ਬਿਰਧ ਆਸ਼ਰਮ ਤੇ ਪਈ। ਉਸਨੇ ਦੇਖਿਆ ਕਿ ਉੱਥੇ ਕਈ ਮਾਤਾ-ਪਿਤਾ, ਜੋ ਕਦੇ ਆਪਣੇ ਘਰਾਂ ਵਿੱਚ ਸਨਮਾਨਿਤ ਅਤੇ ਸੰਪੰਨ ਜੀਵਨ ਜਿਉਂਦੇ ਸੀ, ਰਹਿ ਰਹੇ ਸੀ। ਸ਼ਿਸ਼ ਨੇ ਹੈਰਾਨੀ ਅਤੇ ਦੁੱਖ ਨਾਲ ਆਪਣੇ ਗੁਰੂ ਤੋਂ ਪੁੱਛਿਆ, ਗੁਰੂਵਰ, ਇਹ ਦੁਨੀਆ ਇੰਨੀ ਨਿਰਦਈ ਕਿਉਂ ਹੋ ਗਈ? ਜਦੋਂ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਤਾਂ ਉਹ ਉਹਨਾਂ ਨੂੰ ਛੱਡ ਕੇ ਬਿਰਧ ਆਸ਼ਰਮ ਵਿੱਚ ਭੇਜ ਦਿੰਦੇ ਨੇ। ਅਖੀਰ ਇੰਜ ਕਿਉਂ ਹੁੰਦਾ? ਮਹਾਤਮਾ ਜੀ ਨੇ ਸ਼ਿਸ਼ ਦੀ ਗੱਲ ਸੁਣੀ ਅਤੇ ਮੁਸਕਰਾਉਂਦੇ ਹੋਏ ਬੋਲੇ, ਪੁੱਤਰ, ਜਿਵੇਂ ਦੁਨੀਆ ਦਿਖਾਈ ਦਿੰਦੀ ਹੈ ਉਹ ਵੈਸੀ ਨਹੀਂ ਹੁੰਦੀ। ਹਰ ਕਹਾਣੀ ਦੇ ਪਿੱਛੇ ਇੱਕ ਡੂੰਘੀ ਵਜ੍ਹਾ ਹੁੰਦੀ ਹੈ। ਅੱਜ ਮੈਂ ਤੈਨੂੰ ਇੱਕ ਕਹਾਣੀ ਸੁਣਾਵਾਂਗਾ ਜੋ ਤੇਰੇ ਸਵਾਲ ਦਾ ਜਵਾਬ ਦੇਵੇਗੀ। ਸ਼ਿਸ਼ ਨੇ ਉਤਸੁਕਤਾ ਨਾਲ ਕਿਹਾ, ਗੁਰੂਵਰ, ਕਿਰਪਾ ਕਰਕੇ ਉਹ ਕਹਾਣੀ ਸੁਣਾਓ। ਮਹਾਤਮਾ ਨੇ ਕਹਾਣੀ ਸ਼ੁਰੂ ਕਰਦੇ ਹੋਏ ਕਿਹਾ, ਬਹੁਤ ਸਮੇਂ ਪਹਿਲਾਂ ਦੀ ਗੱਲ ਹੈ। ਇੱਕ ਘਣੇ ਜੰਗਲ ਵਿੱਚ ਇੱਕ ਵਿਸ਼ਾਲ ਅਤੇ ਸੰਘਣਾ ਬਰਗਦ ਦਾ ਰੁੱਖ ਸੀ। ਇਹ ਰੁੱਖ ਜੰਗਲ ਦੇ ਸਾਰੇ ਪੰਛੀਆਂ ਲਈ ਇੱਕ ਸੁਰੱਖਿਅਤ ਆਸਰਾ ਸਥਾਨ ਸੀ। ਹਰ ਰੋਜ਼ ਸੈਂਕੜੇ ਪੰਛੀ ਇੱਥੇ ਆ ਕੇ ਆਰਾਮ ਕਰਦੇ, ਖੇਡਦੇ, ਆਨੰਦ ਨਾਲ ਸਮਾਂ ਬਿਤਾਉਂਦੇ। ਕੁਝ ਲਈ ਤਾਂ ਇਹ ਰੁੱਖ ਉਹਨਾਂ ਦਾ ਸਥਾਈ ਨਿਵਾਸ ਬਣ ਗਿਆ ਸੀ। ਇਸ ਰੁੱਖ ਨੇ ਨਾ ਸਿਰਫ ਉਹਨਾਂ ਨੂੰ ਛਾਂ ਦਿੱਤੀ, ਸਗੋਂ ਸੁਰੱਖਿਆ ਅਤੇ ਭੋਜਨ ਵੀ ਪ੍ਰਦਾਨ ਕੀਤਾ। ਕਹਿੰਦੇ ਨੇ ਕਿ ਜਦੋਂ ਅਸੀਂ ਕਿਸੇ ਸਥਾਨ ਜਾਂ ਕਿਸੇ ਨਾਲ ਲੰਮੇ ਸਮੇਂ ਤੱਕ ਰਹਿੰਦੇ ਹਾਂ ਤਾਂ ਸਾਨੂੰ ਉਸ ਨਾਲ ਲਗਾਅ ਹੋ ਜਾਂਦਾ ਹੈ। ਇਹੀ ਲਗਾਅ ਉਹਨਾਂ ਪੰਛੀਆਂ ਅਤੇ ਬਰਗਦ ਦੇ ਰੁੱਖ ਵਿਚਕਾਰ ਵੀ ਸੀ। ਪਰ ਕੁਝ ਸਮੇਂ ਬਾਅਦ ਜੰਗਲ ਵਿੱਚ ਭਿਆਨਕ ਸੋਕਾ ਪੈ ਗਿਆ। ਸਾਲਾਂ ਤੋਂ ਬਾਰਿਸ਼ ਨਾ ਹੋਈ। ਬਾਰਿਸ਼ ਨਾ ਹੋਣ ਕਾਰਨ ਜੰਗਲ ਦੇ ਕਈ ਰੁੱਖ ਸੁੱਕ ਗਏ ਅਤੇ ਉਹ ਵਿਸ਼ਾਲ ਬਰਗਦ ਦਾ ਰੁੱਖ ਵੀ ਪਾਣੀ ਦੀ ਕਮੀ ਕਾਰਨ ਹੌਲੀ-ਹੌਲੀ ਸੁੱਕਣ ਲੱਗਾ। ਜਿਵੇਂ-ਜਿਵੇਂ ਰੁੱਖ ਮੁਰਝਾਉਣ ਲੱਗਾ, ਉਸ ਦੇ ਪੱਤੇ ਅਤੇ ਡਾਲੀਆਂ ਡਿੱਗਣ ਲੱਗੀਆਂ।
ਇਸ ਬਿਪਤਾ ਨੂੰ ਦੇਖ ਕੇ ਉੱਥੇ ਰਹਿਣ ਵਾਲੇ ਪੰਛੀ ਇੱਕ ਇੱਕ ਕਰਕੇ ਉਸ ਰੁੱਖ ਨੂੰ ਛੱਡ ਕੇ ਦੂਜੇ ਸਥਾਨਾਂ ਤੇ ਚਲੇ ਗਏ, ਪਰ ਉਸ ਰੁੱਖ ਤੇ ਇੱਕ ਬੁੱਢਾ ਗਿੱਧ ਅਜੇ ਵੀ ਟਿਕਿਆ ਹੋਇਆ ਸੀ। ਕਈ ਪੰਛੀਆਂ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਵੀ ਉੱਥੋਂ ਹੁਣ ਚਲਾ ਜਾਵੇ, ਪਰ ਬੁੱਢੇ ਗਿੱਧ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਉਸਨੇ ਮਨ ਹੀ ਮਨ ਸੋਚਿਆ, ਮੇਰਾ ਜਨਮ ਇਸ ਰੁੱਖ ਤੇ ਹੋਇਆ, ਇੱਥੇ ਹੀ ਮੈਂ ਵੱਡਾ ਹੋਇਆ, ਖੇਡਿਆ ਅਤੇ ਮੇਰੇ ਜੀਵਨ ਦੇ ਸਭ ਤੋਂ ਸੁਖਦ ਪਲ ਇਸ ਰੁੱਖ ਦੀ ਸੰਗਤ ਵਿੱਚ ਬੀਤੇ ਨੇ। ਇਸ ਰੁੱਖ ਨੇ ਮੈਨੂੰ ਹਮੇਸ਼ਾ ਸੁਰੱਖਿਆ ਦਿੱਤੀ ਹੈ। ਅੱਜ ਜਦੋਂ ਇਹ ਰੁੱਖ ਬਿਪਤਾ ਵਿੱਚ ਹੈ, ਤਾਂ ਮੈਂ ਇਸ ਨੂੰ ਇਕੱਲਾ ਕਿਵੇਂ ਛੱਡ ਸਕਦਾ? ਮੈਂ ਇਸ ਦਾ ਕਰਜ਼ਦਾਰ ਹਾਂ। ਚਾਹੇ ਮੈਨੂੰ ਪ੍ਰਾਣ ਤਿਆਗਣੇ ਪੈਣ, ਪਰ ਮੈਂ ਇਸ ਨੂੰ ਛੱਡ ਕੇ ਨਹੀਂ ਜਾਵਾਂਗਾ। ਬੁੱਢੇ ਗਿੱਧ ਨੇ ਅੱਗੇ ਕਿਹਾ, ਜੋ ਲੋਕ ਬਿਪਤਾ ਦੇ ਸਮੇਂ ਆਪਣੇ ਮਾਤਾ-ਪਿਤਾ ਨੂੰ ਛੱਡ ਦਿੰਦੇ ਨੇ, ਉਹ ਸਵਾਰਥੀ ਅਤੇ ਨਿਰਦਈ ਹੁੰਦੇ ਨੇ। ਸੋਚੋ, ਜਦੋਂ ਤੁਸੀਂ ਛੋਟੇ ਅਤੇ ਅਸਹਾਇ ਸੀ, ਕੀ ਤੁਹਾਡੇ ਮਾਤਾ-ਪਿਤਾ ਨੇ ਤੁਹਾਡਾ ਸਾਥ ਛੱਡਿਆ? ਜਦੋਂ ਤੁਸੀਂ ਬਿਮਾਰ ਹੋਏ, ਕੀ ਉਹਨਾਂ ਨੇ ਤੁਹਾਨੂੰ ਇਕੱਲਾ ਛੱਡ ਦਿੱਤਾ? ਜਦੋਂ ਤੁਸੀਂ ਸੰਕਟ ਵਿੱਚ ਸੀ, ਕੀ ਉਹਨਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ? ਜਦੋਂ ਤੁਸੀਂ ਕਿਸੇ ਸੁਆਦੀ ਭੋਜਨ ਦੀ ਇੱਛਾ ਜਤਾਈ, ਕੀ ਉਹਨਾਂ ਨੇ ਉਸ ਨੂੰ ਪੂਰਾ ਨਹੀਂ ਕੀਤਾ? ਕੀ ਉਹਨਾਂ ਨੇ ਉਹ ਵਸਤੂ ਕਦੇ ਇਕੱਲੇ ਖਾਧੀ? ਜਦੋਂ ਤੁਸੀਂ ਛੋਟੇ ਅਤੇ ਅਸਹਾਇ ਸੀ, ਕੀ ਉਹਨਾਂ ਨੇ ਤੁਹਾਡਾ ਸਾਥ ਛੱਡਿਆ ਸੀ? ਹੁਣ ਜਦੋਂ ਉਹ ਬੁੱਢੇ ਹੋ ਗਏ, ਕੀ ਤੁਹਾਨੂੰ ਉਹਨਾਂ ਤੋਂ ਨਫ਼ਰਤ ਹੋਣ ਲੱਗੀ ਹੈ? ਜਿਨ੍ਹਾਂ ਮਾਤਾ-ਪਿਤਾ ਨੇ ਤੁਹਾਡੇ ਲਈ ਆਪਣਾ ਸਭ ਕੁਝ ਤਿਆਗ ਦਿੱਤਾ, ਕੀ ਤੁਸੀਂ ਉਹਨਾਂ ਦੇ ਬੁਢਾਪੇ ਦਾ ਸਹਾਰਾ ਵੀ ਨਹੀਂ ਬਣ ਸਕਦੇ? ਉਸ ਬੁੱਢੇ ਗਿੱਧ ਨੇ ਪ੍ਰਣ ਲਿਆ ਕਿ ਉਹ ਆਪਣੀ ਆਖਰੀ ਸਾਹ ਤੱਕ ਉਸ ਬਰਗਦ ਦੇ ਰੁੱਖ ਦਾ ਸਾਥ ਨਹੀਂ ਛੱਡੇਗਾ। ਕੁਝ ਦਿਨ ਹੋਰ ਬੀਤੇ ਅਤੇ ਉਹ ਵੱਟ ਰੁੱਖ ਪੂਰੀ ਤਰ੍ਹਾਂ ਕਮਜ਼ੋਰ ਅਤੇ ਜ਼ਰਜ਼ਰ ਹੋ ਗਿਆ, ਪਰ ਬੁੱਢਾ ਗਿੱਧ ਫਿਰ ਵੀ ਉਸ ਨੂੰ ਛੱਡ ਕੇ ਨਹੀਂ ਗਿਆ। ਦਿਨ ਦੇ ਸਮੇਂ ਉਹ ਇੱਧਰ-ਉੱਧਰ ਘੁੰਮ ਕੇ ਆਪਣਾ ਭੋਜਨ ਜੁਟਾ ਲੈਂਦਾ ਅਤੇ ਹਰ ਸ਼ਾਮ ਉਹ ਉਸੇ ਸੁੱਕੇ ਰੁੱਖ ਤੇ ਵਾਪਸ ਆ ਜਾਂਦਾ। ਇਸ ਤਰ੍ਹਾਂ ਦਿਨ ਗੁਜ਼ਰਦੇ ਰਹੇ। ਜੋ ਪੰਛੀ ਪਹਿਲਾਂ ਉਸ ਨੂੰ ਛੱਡ ਕੇ ਚਲੇ ਗਏ ਸੀ, ਉਹਨਾਂ ਨੇ ਸੋਚਿਆ ਕਿ ਗਿੱਧ ਅਜੇ ਵੀ ਉਸ ਸੁੱਕੇ ਰੁੱਖ ਤੇ ਬੈਠਾ ਹੈ, ਕਿਉਂ ਨਾ ਅਸੀਂ ਸਭ ਉਸ ਨੂੰ ਸਮਝਾਈਏ ਅਤੇ ਆਪਣੇ ਨਾਲ ਲੈ ਆਈਏ। ਸਾਰੇ ਪੰਛੀ ਉਸ ਬੁੱਢੇ ਗਿੱਧ ਕੋਲ ਪਹੁੰਚੇ ਅਤੇ ਬੋਲੇ, ਗਿੱਧ ਭਰਾਵਾ, ਤੁਸੀਂ ਇਸ ਸੁੱਕੇ ਰੁੱਖ ਤੇ ਆਪਣੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ? ਇਹ ਰੁੱਖ ਹੁਣ ਤਾਂ ਪੂਰੀ ਤਰ੍ਹਾਂ ਮਰ ਚੁੱਕਾ ਹੈ। ਇਸ ਨਾਲ ਤਾਂ ਤੁਸੀਂ ਵੀ ਨਸ਼ਟ ਹੋ ਜਾਓਗੇ। ਸਮਝਦਾਰੀ ਇਸੇ ਵਿੱਚ ਹੈ ਕਿ ਤੁਸੀਂ ਇਸ ਰੁੱਖ ਨੂੰ ਛੱਡ ਕੇ ਕਿਸੇ ਹਰੇ ਭਰੇ ਸਥਾਨ ਤੇ ਚਲੇ ਜਾਓ, ਜਿੱਥੇ ਤੁਹਾਨੂੰ ਚੰਗਾ ਭੋਜਨ ਅਤੇ ਆਰਾਮ ਮਿਲ ਸਕੇ। ਇਹ ਰੁੱਖ ਹੁਣ ਕਦੇ ਹਰਾ ਨਹੀਂ ਹੋਵੇਗਾ ਅਤੇ ਇੱਕ ਦਿਨ ਤੇਜ਼ ਹਵਾ ਇਸ ਨੂੰ ਡੇਗ ਦੇਵੇਗੀ, ਤਾਂ ਤੁਸੀਂ ਕਿੱਥੇ ਜਾਓਗੇ? ਉਹਨਾਂ ਨੇ ਗਿੱਧ ਨੂੰ ਸਮਝਾਉਂਦੇ ਹੋਏ ਅੱਗੇ ਕਿਹਾ, ਵਿਦਵਾਨ ਲੋਕ ਕਹਿੰਦੇ ਨੇ ਕਿ ਸ਼ਤਰੂ, ਕਰਜ਼ ਅੱਗ ਅਤੇ ਬਿਮਾਰੀ ਨੂੰ ਸਮੇਂ ਰਹਿੰਦੇ ਦੂਰ ਕਰ ਲੈਣਾ ਚਾਹੀਦਾ ਹੈ। ਇਹਨਾਂ ਨੂੰ ਨਜ਼ਰਅੰਦਾਜ਼ ਕਰਨਾ ਵਿਨਾਸ਼ ਨੂੰ ਸੱਦਾ ਦਿੰਦਾ ਹੈ। ਇਸੇ ਤਰ੍ਹਾਂ ਤੁਹਾਨੂੰ ਵੀ ਇਸ ਰੁੱਖ ਨੂੰ ਛੱਡ ਕੇ ਕਿਸੇ ਚੰਗੇ ਸਥਾਨ ਤੇ ਵਸ ਜਾਣਾ ਚਾਹੀਦਾ ਹੈ। ਇਹ ਸੁੱਕੇ ਅਤੇ ਨਿਰਜੀਵ ਰੁੱਖ ਨਾਲ ਰਹਿਣਾ ਤੁਹਾਡੀ ਸਭ ਤੋਂ ਵੱਡੀ ਭੁੱਲ ਹੋਵੇਗੀ। ਪਰ ਬੁੱਢਾ ਗਿੱਧ ਉਹਨਾਂ ਦੀ ਗੱਲ ਸੁਣ ਕੇ ਸ਼ਾਂਤ ਰਿਹਾ। ਫਿਰ ਬੋਲਿਆ, ਭਰਾਵੋ, ਇਹ ਰੁੱਖ ਮੇਰੇ ਮਾਤਾ-ਪਿਤਾ ਦੇ ਸਮਾਨ ਹੈ। ਜਦੋਂ ਮੇਰੇ ਮਾਤਾ-ਪਿਤਾ ਮੈਨੂੰ ਛੱਡ ਕੇ ਚਲੇ ਗਏ ਤਾਂ ਇਸ ਰੁੱਖ ਨੇ ਮੈਨੂੰ ਛਾਂ ਦਿੱਤੀ। ਮੈਂ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਹਰ ਸੁੱਖ ਇਸ ਰੁੱਖ ਤੇ ਪਾਇਆ। ਜਦੋਂ ਇਹ ਰੁੱਖ ਹਰਿਆਲੀ ਨਾਲ ਭਰਪੂਰ ਸੀ ਤਾਂ ਇਸ ਨੇ ਮੈਨੂੰ ਜੀਵਨ ਦਿੱਤਾ। ਹੁਣ ਜਦੋਂ ਇਹ ਆਪਣੇ ਆਖਰੀ ਸਮੇਂ ਵਿੱਚ ਹੈ ਤਾਂ ਮੈਂ ਇਸ ਨੂੰ ਕਿਵੇਂ ਛੱਡ ਸਕਦਾ? ਅਜਿਹਾ ਕਰਨਾ ਮੇਰੀ ਆਤਮਾ ਦੇ ਖਿਲਾਫ ਹੋਵੇਗਾ। ਜੋ ਆਪਣੇ ਸੰਕਟਗ੍ਰਸਤ ਸਾਥੀ ਨੂੰ ਛੱਡ ਦਿੰਦਾ ਹੈ, ਉਸ ਨੂੰ ਵੱਡਾ ਪਾਪ ਲੱਗਦਾ ਹੈ। ਮੈਂ ਇਸ ਰੁੱਖ ਦਾ ਕਰਜ਼ਦਾਰ ਹਾਂ ਅਤੇ ਆਪਣੀ ਮੌਤ ਤੱਕ ਇਸ ਦਾ ਸਾਥ ਨਹੀਂ ਛੱਡਾਂਗਾ। ਕਿਰਪਾ ਕਰਕੇ ਤੁਸੀਂ ਲੋਕ ਮੈਨੂੰ ਇਕੱਲਾ ਛੱਡ ਦਿਓ। ਗਿੱਧ ਦੀ ਗੱਲ ਸੁਣ ਕੇ ਸਾਰੇ ਪੰਛੀ ਨਿਰਾਸ਼ ਹੋ ਕੇ ਉੱਥੋਂ ਮੁੜ ਗਏ। ਕੁਝ ਪੰਛੀ ਆਪਸ ਵਿੱਚ ਕਹਿਣ ਲੱਗੇ, ਇਸ ਬੁੱਢੇ ਗਿੱਧ ਦੇ ਨਾਲ-ਨਾਲ ਇਸ ਦੀ ਬੁੱਧੀ ਵੀ ਹੁਣ ਪੂਰੀ ਤਰ੍ਹਾਂ ਭ੍ਰਿਸ਼ਟ ਹੋ ਗਈ ਹੈ। ਇਸ ਲਈ ਹੁਣ ਇਸ ਨੂੰ ਸਮਝਾਉਣਾ ਸਾਡੇ ਵੱਸ ਦੀ ਗੱਲ ਨਹੀਂ। ਅਗਲੇ ਦਿਨ ਕੁਝ ਪੰਛੀ ਉਸ ਨੂੰ ਫਿਰ ਸਮਝਾਉਣ ਪਹੁੰਚੇ, ਪਰ ਗਿੱਧ ਨੇ ਇੱਕ ਵਾਰ ਫਿਰ ਸਾਫ਼ ਇਨਕਾਰ ਕਰ ਦਿੱਤਾ। ਇਸ ਵਾਰ ਪੰਛੀ ਆਪਣੇ ਘਰ ਮੁੜਨ ਦੀ ਬਜਾਏ ਸਿੱਧੇ ਦੇਵਰਾਜ ਇੰਦਰ ਕੋਲ ਗਏ। ਉਹਨਾਂ ਨੇ ਕਿਹਾ, ਹੇ ਦੇਵਰਾਜ, ਸਾਡੇ ਜੰਗਲ ਵਿੱਚ ਕਈ ਸਾਲਾਂ ਤੋਂ ਬਾਰਿਸ਼ ਨਹੀਂ ਹੋਈ। ਪੂਰਾ ਜੰਗਲ ਸੁੱਕ ਕੇ ਵੀਰਾਨ ਹੋ ਗਿਆ। ਰੁੱਖ ਪੌਦੇ ਮੁਰਝਾ ਗਏ ਨੇ ਅਤੇ ਸਾਰੇ ਜੀਵ ਜੰਤੂ ਆਪਣਾ ਘਰ ਛੱਡ ਕੇ ਚਲੇ ਗਏ ਨੇ। ਅਸੀਂ ਜਿਸ ਪੁਰਾਣੇ ਬਰਗਦ ਦੇ ਰੁੱਖ ਤੇ ਰਹਿੰਦੇ ਸੀ, ਉੱਥੇ ਇੱਕ ਬੁੱਢਾ ਗਿੱਧ ਅਜੇ ਵੀ ਰਹਿ ਰਿਹਾ। ਉਹ ਰੁੱਖ ਪੂਰੀ ਤਰ੍ਹਾਂ ਸੁੱਕ ਚੁੱਕਾ ਹੈ ਅਤੇ ਕਦੇ ਵੀ ਡਿੱਗ ਸਕਦਾ ਹੈ। ਅਸੀਂ ਉਸ ਨੂੰ ਬਹੁਤ ਸਮਝਾਇਆ ਕਿ ਉਹ ਉਸ ਰੁੱਖ ਨੂੰ ਛੱਡ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲਾ ਜਾਵੇ, ਪਰ ਉਹ ਕਹਿੰਦਾ ਹੈ ਕਿ ਮੈਂ ਮਰਦੇ ਦਮ ਤੱਕ ਉਸ ਰੁੱਖ ਦਾ ਸਾਥ ਨਹੀਂ ਛੱਡਾਂਗਾ। ਹੇ ਪ੍ਰਭੂ, ਉਹ ਸਾਡੀ ਗੱਲ ਨਹੀਂ ਮੰਨਦਾ, ਪਰ ਸ਼ਾਇਦ ਤੁਹਾਡੀ ਗੱਲ ਸੁਣ ਲਵੇ। ਕਿਰਪਾ ਕਰਕੇ ਤੁਸੀਂ ਉਸ ਨੂੰ ਸਮਝਾਓ। ਪੰਛੀਆਂ ਦੀ ਬੇਨਤੀ ਸੁਣ ਕੇ ਇੰਦਰ ਨੇ ਉਹਨਾਂ ਦੀ ਗੱਲ ਮੰਨ ਲਈ ਅਤੇ ਉਹਨਾਂ ਨਾਲ ਜੰਗਲ ਵਿੱਚ ਪਹੁੰਚੇ। ਇੰਦਰ ਨੇ ਉਸ ਬੁੱਢੇ ਗਿੱਧ ਨੂੰ ਕਿਹਾ, ਹੇ ਗਿੱਧ, ਮੈਂ ਦੇਵਰਾਜ ਇੰਦਰ ਹਾਂ। ਇਹ ਰੁੱਖ ਹੁਣ ਜ਼ਰਜ਼ਰ ਹੋ ਚੁੱਕਾ ਹੈ। ਇਸ ਦੀਆਂ ਸ਼ਾਖਾਵਾਂ ਕਮਜ਼ੋਰ ਹੋ ਕੇ ਟੁੱਟ ਰਹੀਆਂ ਨੇ। ਇਸ ਤੇ ਇੱਕ ਵੀ ਹਰਾ ਪੱਤਾ ਨਹੀਂ ਬਚਿਆ। ਤੁਸੀਂ ਖੁਦ ਵੀ ਬੁੱਢੇ ਹੋ ਚੁੱਕੇ ਹੋ। ਜੇ ਇਹ ਰੁੱਖ ਡਿੱਗ ਗਿਆ ਤਾਂ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸ ਲਈ ਮੈਂ ਤੁਹਾਨੂੰ ਆਦੇਸ਼ ਦਿੰਦਾ ਕਿ ਇਸ ਰੁੱਖ ਨੂੰ ਛੱਡ ਕੇ ਕਿਸੇ ਸੁਰੱਖਿਅਤ ਸਥਾਨ ਤੇ ਚਲੇ ਜਾਓ। ਗਿੱਧ ਨੇ ਸ਼ਾਂਤ ਸਵਰ ਵਿੱਚ ਜਵਾਬ ਦਿੱਤਾ, ਹੇ ਪ੍ਰਭੂ, ਤੁਹਾਡੇ ਤੋਂ ਮੈਂ ਇੱਕ ਗੱਲ ਜਾਣਨਾ ਚਾਹੁੰਦਾ। ਜਦੋਂ ਮੇਰਾ ਜਨਮ ਹੋਇਆ ਸੀ, ਮੇਰੇ ਮਾਤਾ-ਪਿਤਾ ਮੈਨੂੰ ਇਸੇ ਰੁੱਖ ਤੇ ਛੱਡ ਕੇ ਚਲੇ ਗਏ। ਉਸ ਸਮੇਂ ਮੈਂ ਅਸਹਾਇ ਸੀ ਅਤੇ ਇਹ ਰੁੱਖ ਹੀ ਮੇਰੀ ਰੱਖਿਆ ਕਰਦਾ ਰਿਹਾ। ਇਸ ਦੀ ਛਾਂ ਵਿੱਚ ਮੈਂ ਆਪਣਾ ਬਚਪਨ ਬਿਤਾਇਆ। ਮੈਂ ਇੱਥੇ ਹੀ ਖੇਡਿਆ, ਇੱਥੇ ਹੀ ਪਲਿਆ ਵਧਿਆ ਅਤੇ ਆਪਣੇ ਜੀਵਨ ਦੇ ਸਾਰੇ ਸੁੱਖ ਇਸ ਰੁੱਖ ਦੀ ਛਾਂ ਵਿੱਚ ਪਾਏ।
ਅੱਜ ਜਦੋਂ ਇਸ ਰੁੱਖ ਤੇ ਸੰਕਟ ਆ ਗਿਆ ਤਾਂ ਕੀ ਮੈਂ ਇਸ ਨੂੰ ਛੱਡ ਦੇਵਾਂ? ਸੰਕਟ ਦੇ ਸਮੇਂ ਆਪਣੇ ਸਾਥੀ, ਆਪਣੇ ਬੰਧੂ ਜਾਂ ਆਪਣੇ ਮਾਤਾ-ਪਿਤਾ ਨੂੰ ਛੱਡ ਦੇਣਾ ਮਤਲਬੀ ਲੋਕਾਂ ਦਾ ਕੰਮ ਹੁੰਦਾ ਹੈ। ਮੈਂ ਅਜਿਹਾ ਕਦੇ ਨਹੀਂ ਕਰ ਸਕਦਾ। ਮੇਰੀ ਆਖਰੀ ਸਾਹ ਤੱਕ ਮੈਂ ਇਸ ਰੁੱਖ ਦਾ ਸਾਥ ਨਿਭਾਵਾਂਗਾ। ਮੈਨੂੰ ਮੌਤ ਦਾ ਡਰ ਨਹੀਂ, ਪਰ ਇਸ ਰੁੱਖ ਨੂੰ ਛੱਡ ਕੇ ਜਾਣ ਦਾ ਦਰਦ ਸਹਿਣ ਨਹੀਂ ਹੋਵੇਗਾ। ਗਿੱਧ ਦੀ ਇਹ ਨਿਸ਼ਠਾ ਦੇਖ ਕੇ ਦੇਵਰਾਜ ਇੰਦਰ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ, ਹੇ ਗਿੱਧ, ਤੇਰੇ ਇਸ ਅਦਭੁਤ ਪ੍ਰੇਮ ਅਤੇ ਤਿਆਗ ਨੇ ਮੇਰਾ ਦਿਲ ਛੂਹ ਲਿਆ। ਮੈਂ ਤੈਨੂੰ ਇੱਕ ਵਰਦਾਨ ਦੇਣਾ ਚਾਹੁੰਦਾ। ਤੂੰ ਦੱਸ, ਤੂੰ ਮੇਰੇ ਤੋਂ ਕੀ ਚਾਹੁੰਦਾ ਹੈ? ਮਿੱਤਰੋ, ਗਿੱਧ ਨੇ ਸਿਰ ਝੁਕਾ ਕੇ ਕਿਹਾ, ਹੇ ਪ੍ਰਭੂ, ਮੈਨੂੰ ਕਿਸੇ ਵਰਦਾਨ ਦੀ ਲੋੜ ਨਹੀਂ। ਜੇ ਤੁਸੀਂ ਮੇਰੇ ਤੇ ਦਇਆ ਕਰਨਾ ਚਾਹੁੰਦੇ ਹੋ ਤਾਂ ਇਸ ਰੁੱਖ ਨੂੰ ਵਰਦਾਨ ਦਿਓ। ਇਸ ਨੂੰ ਮੁੜ ਹਰਾ ਭਰਾ ਕਰ ਦਿਓ। ਮੇਰੀ ਉਮਰ ਚਾਹੇ ਜਿੰਨੀ ਵੀ ਬਚੀ ਹੋਵੇ, ਪਰ ਇਸ ਰੁੱਖ ਦੀ ਆਯੂ ਲੰਮੀ ਹੋਵੇ। ਇਸ ਨਾਲ ਭਵਿੱਖ ਵਿੱਚ ਹਜ਼ਾਰਾਂ ਪੰਛੀਆਂ ਨੂੰ ਆਸਰਾ ਮਿਲੇਗਾ ਅਤੇ ਉਹਨਾਂ ਨੂੰ ਸੁੱਖ ਮਿਲੇਗਾ। ਇਹੀ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਹੋਵੇਗੀ। ਗਿੱਧ ਦੀ ਗੱਲ ਸੁਣ ਕੇ ਦੇਵਰਾਜ ਇੰਦਰ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਤੁਰੰਤ ਉਸ ਰੁੱਖ ਨੂੰ ਮੁੜ ਹਰਾ ਭਰਾ ਬਣਾ ਦਿੱਤਾ। ਪੂਰੇ ਜੰਗਲ ਵਿੱਚ ਮੀਂਹ ਪੈਣ ਲੱਗਾ। ਸੋਕਾ ਖਤਮ ਹੋ ਗਿਆ ਅਤੇ ਜੰਗਲ ਮੁੜ ਹਰਿਆਲੀ ਨਾਲ ਭਰ ਗਿਆ। ਜੋ ਪੰਛੀ ਅਤੇ ਜੀਵ ਜੰਤੂ ਜੰਗਲ ਛੱਡ ਕੇ ਚਲੇ ਗਏ ਸੀ, ਉਹ ਵਾਪਸ ਆ ਗਏ। ਸਾਰੇ ਪੰਛੀ ਉਸ ਬਰਗਦ ਦੇ ਰੁੱਖ ਤੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਨੇ ਬੁੱਢੇ ਗਿੱਧ ਦੀ ਨਿਸ਼ਠਾ ਅਤੇ ਤਿਆਗ ਦੀ ਸ਼ਲਾਘਾ ਕੀਤੀ। ਸਾਰੇ ਪੰਛੀ ਬੁੱਢੇ ਗਿੱਧ ਦੀ ਸੇਵਾ ਕਰਨ ਲੱਗੇ। ਉਹ ਉਸ ਲਈ ਭੋਜਨ ਅਤੇ ਪਾਣੀ ਉੱਥੇ ਹੀ ਲੈ ਆਉਂਦੇ। ਉਸ ਗਿੱਧ ਨੂੰ ਪੂਰਾ ਸਨਮਾਨ ਦਿੰਦੇ ਹੋਏ ਉਸ ਦਾ ਆਦਰ ਕਰਨ ਲੱਗੇ। ਮਿੱਤਰੋ, ਮਹਾਤਮਾ ਨੇ ਸ਼ਿਸ਼ ਨੂੰ ਕਿਹਾ, ਇਸ ਤਰ੍ਹਾਂ ਬੁੱਢੇ ਗਿੱਧ ਨੇ ਆਪਣੇ ਜੀਵਨ ਦੇ ਆਖਰੀ ਦਿਨ ਸੁੱਖ ਅਤੇ ਸੰਤੋਖ ਨਾਲ ਬਿਤਾਏ। ਉਸ ਦੀ ਨਿਸ਼ਠਾ ਅਤੇ ਸਮਰਪਣ ਨੇ ਇਹ ਸਿਖਾਇਆ ਕਿ ਆਪਣਿਆਂ ਦਾ ਬੁਰੇ ਸਮੇਂ ਵਿੱਚ ਕਦੇ ਸਾਥ ਨਹੀਂ ਛੱਡਣਾ ਚਾਹੀਦਾ, ਖਾਸ ਤੌਰ ਤੇ ਆਪਣੇ ਮਾਤਾ-ਪਿਤਾ ਦਾ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਅਤੇ ਸਾਨੂੰ ਯੋਗ ਬਣਾਇਆ। ਉਹਨਾਂ ਨੇ ਨਾ ਜਾਣੇ ਕਿੰਨੀਆਂ ਤਕਲੀਫਾਂ ਸਹਿ ਕੇ ਸਾਡਾ ਪਾਲਣ ਪੋਸ਼ਣ ਕੀਤਾ। ਜੇ ਅਸੀਂ ਉਹਨਾਂ ਦੇ ਬੁਢਾਪੇ ਵਿੱਚ ਉਹਨਾਂ ਦਾ ਸਹਾਰਾ ਨਹੀਂ ਬਣ ਸਕਦੇ ਤਾਂ ਸਾਡਾ ਜੀਵਨ ਵਿਅਰਥ ਹੈ। ਯਾਦ ਰੱਖੋ, ਜੇ ਅੱਜ ਤੁਸੀਂ ਆਪਣੇ ਮਾਤਾ-ਪਿਤਾ ਦਾ ਸਾਥ ਨਹੀਂ ਦਿਓਗੇ ਤਾਂ ਭਵਿੱਖ ਵਿੱਚ ਤੁਹਾਡੀ ਸੰਤਾਨ ਵੀ ਤੁਹਾਡੇ ਨਾਲ ਅਜਿਹਾ ਹੀ ਵਿਵਹਾਰ ਕਰੇਗੀ। ਸ਼੍ਰੀਮਦ ਭਗਵਤ ਗੀਤਾ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਨੇ ਕਿ ਜੋ ਕਰਮ ਅਸੀਂ ਕਰਦੇ ਹਾਂ, ਉਹੀ ਫਲ ਸਾਨੂੰ ਮਿਲਦਾ ਹੈ। ਮਹਾਤਮਾ ਨੇ ਅੱਗੇ ਕਿਹਾ, ਪੈਸਾ, ਸੰਪਤੀ ਅਤੇ ਭੌਤਿਕ ਸੁੱਖ ਸਭ ਇੱਥੇ ਹੀ ਰਹਿ ਜਾਣਗੇ, ਪਰ ਤੁਸੀਂ ਜੋ ਸੇਵਾ ਅਤੇ ਪਿਆਰ ਆਪਣੇ ਮਾਤਾ-ਪਿਤਾ, ਆਪਣਿਆਂ ਨੂੰ ਦਿਓਗੇ, ਉਹੀ ਤੁਹਾਡੇ ਨਾਲ ਰਹੇਗਾ। ਇਸ ਲਈ ਆਪਣੇ ਜੀਵਨ ਨੂੰ ਸਾਰਥਕ ਬਣਾਓ, ਆਪਣੇ ਮਾਤਾ-ਪਿਤਾ ਪ੍ਰਤੀ ਆਪਣਾ ਕਰਤੱਵ ਨਿਭਾਓ। ਗੁਰੂ ਨੇ ਸ਼ਿਸ਼ ਨੂੰ ਸਮਝਾਉਣ ਲਈ ਇੱਕ ਅਜਿਹੀ ਕਹਾਣੀ ਸੁਣਾਈ ਜੋ ਨਾ ਸਿਰਫ ਬੁਢਾਪੇ ਦੇ ਇਕੱਲੇਪਣ ਦਾ ਕਾਰਨ ਦੱਸਦੀ ਹੈ, ਸਗੋਂ ਇਹ ਵੀ ਸਿਖਾਉਂਦੀ ਹੈ ਕਿ ਜੀਵਨ ਵਿੱਚ ਸੰਸਕਾਰ ਅਤੇ ਸਨਮਾਨ ਕਿਉਂ ਜ਼ਰੂਰੀ ਨੇ।
ਉਹਨਾਂ ਨੇ ਦੱਸਿਆ ਕਿ ਅਕਸਰ ਲਾਲਚ, ਹੰਕਾਰ ਅਤੇ ਆਧੁਨਿਕਤਾ ਦੇ ਹਨੇਰੇ ਵਿੱਚ ਲੋਕ ਆਪਣੇ ਕਰਤੱਵਾਂ ਨੂੰ ਭੁੱਲ ਜਾਂਦੇ ਨੇ। ਇਹ ਕਹਾਣੀ ਸੁਣ ਕੇ ਸ਼ਿਸ਼ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਪ੍ਰਣ ਲਿਆ ਕਿ ਉਹ ਸਮਾਜ ਵਿੱਚ ਇਸ ਮੁੱਦੇ ਨੂੰ ਲੈ ਕੇ ਜਾਗਰੂਕਤਾ ਫੈਲਾਏਗਾ। ਮਿੱਤਰੋ, ਸਾਡੇ ਜੀਵਨ ਵਿੱਚ ਮਾਤਾ-ਪਿਤਾ ਦਾ ਸਥਾਨ ਸਰਬ ਉੱਪਰ ਹੈ। ਉਹ ਸਿਰਫ ਆਪਣੇ ਜਨਮਦਾਤਾ ਨਹੀਂ, ਸਗੋਂ ਸਾਡੇ ਪਹਿਲੇ ਗੁਰੂ ਅਤੇ ਮਾਰਗਦਰਸ਼ਕ ਵੀ ਨੇ। ਉਹਨਾਂ ਦਾ ਤਿਆਗ ਅਤੇ ਮਿਹਨਤ ਸਾਨੂੰ ਇਸ ਯੋਗ ਬਣਾਉਂਦਾ ਹੈ ਕਿ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕੀਏ। ਪਰ ਜਦੋਂ ਉਹ ਆਪਣੇ ਜੀਵਨ ਦੇ ਆਖਰੀ ਪੜਾਅ 'ਤੇ ਹੁੰਦੇ ਨੇ, ਤਾਂ ਉਹਨਾਂ ਦੀ ਸਭ ਤੋਂ ਵੱਡੀ ਲੋੜ ਸਾਡੇ ਸਾਥ ਅਤੇ ਸਾਡੇ ਪਿਆਰ ਦੀ ਹੁੰਦੀ ਹੈ। ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਲੋਕ ਆਪਣੇ ਬੁੱਢੇ ਮਾਤਾ-ਪਿਤਾ ਨੂੰ ਭੁੱਲ ਜਾਂਦੇ ਨੇ, ਉਹਨਾਂ ਨੂੰ ਬੋਝ ਸਮਝ ਕੇ ਅਣਦੇਖਾ ਕਰ ਦਿੰਦੇ ਨੇ ਜਾਂ ਬਿਰਧ ਆਸ਼ਰਮ ਵਿੱਚ ਛੱਡ ਆਉਂਦੇ ਨੇ। ਪਰ ਇਹ ਸੋਚ ਬਹੁਤ ਸਵਾਰਥੀ ਅਤੇ ਅਮਾਨਵੀ ਹੈ। ਮਾਤਾ-ਪਿਤਾ ਨੇ ਸਾਨੂੰ ਕਦੇ ਆਪਣੇ ਜੀਵਨ ਦਾ ਬੋਝ ਨਹੀਂ ਸਮਝਿਆ। ਜਦੋਂ ਅਸੀਂ ਅਸਹਾਏ ਅਤੇ ਨਿਰਬਲ ਸੀ, ਉਹਨਾਂ ਨੇ ਸਾਨੂੰ ਆਪਣੇ ਸਨੇਹ ਅਤੇ ਦੇਖਭਾਲ ਨਾਲ ਵੱਡਾ ਕੀਤਾ, ਸਾਨੂੰ ਜੀਵਨ ਜੀਣ ਦੇ ਸੰਸਕਾਰ ਸਿਖਾਏ। ਮਿੱਤਰੋ, ਇਹ ਕਹਾਣੀ ਦਾ ਬੁੱਢਾ ਗਿੱਧ ਸਾਨੂੰ ਸਿਖਾਉਂਦਾ ਹੈ ਕਿ ਜੀਵਨ ਵਿੱਚ ਸੱਚਾ ਸੁੱਖ ਅਤੇ ਸੰਤੋਖ ਦੂਜਿਆਂ ਦੀ ਸੇਵਾ, ਉਹਨਾਂ ਪ੍ਰਤੀ ਆਪਣੇ ਕਰਤੱਵਾਂ ਨੂੰ ਨਿਭਾਉਣ ਵਿੱਚ ਹੈ। ਉਸ ਨੇ ਵਿਰੋਧੀ ਹਾਲਾਤਾਂ ਵਿੱਚ ਵੀ ਉਸ ਰੁੱਖ ਦਾ ਸਾਥ ਨਹੀਂ ਛੱਡਿਆ ਜਿਸ ਨੇ ਉਸ ਨੂੰ ਜੀਵਨ ਭਰ ਆਸਰਾ ਦਿੱਤਾ ਸੀ। ਇਹ ਸੰਦੇਸ਼ ਸਾਨੂੰ ਆਪਣੇ ਜੀਵਨ ਵਿੱਚ ਅਪਣਾਉਣਾ ਚਾਹੀਦਾ ਹੈ। ਦਰਸ਼ਕੋ, ਗੀਤਾ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਇਹ ਉਪਦੇਸ਼ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਕਰਮ ਹੀ ਧਰਮ ਹੈ। ਦੁਨੀਆ ਦੇ ਸਾਰੇ ਧਰਮ ਸਾਨੂੰ ਮਾਤਾ-ਪਿਤਾ ਦੀ ਸੇਵਾ ਕਰਨਾ ਹੀ ਸਿਖਾਉਂਦੇ ਨੇ। ਜੇ ਅਸੀਂ ਆਪਣੇ ਮਾਤਾ-ਪਿਤਾ ਪ੍ਰਤੀ ਆਪਣੇ ਕਰਤੱਵਾਂ ਨੂੰ ਭੁੱਲ ਜਾਂਦੇ ਹਾਂ, ਤਾਂ ਇਹ ਸਿਰਫ ਉਹਨਾਂ ਦਾ ਹੀ ਨਹੀਂ, ਸਗੋਂ ਪੂਰੇ ਸਮਾਜ ਅਤੇ ਸਾਡੀ ਆਤਮਾ ਦਾ ਅਪਮਾਨ ਹੈ। ਮਾਤਾ-ਪਿਤਾ ਨੂੰ ਸਨਮਾਨ ਦੇਣ ਦਾ ਮਤਲਬ ਆਪਣੇ ਸੰਸਕਾਰਾਂ ਨੂੰ ਜਿਉਂਦਾ ਰੱਖਣਾ ਹੈ। ਇਹ ਸਾਡਾ ਦਾਇਤਵ ਹੈ ਕਿ ਉਹਨਾਂ ਦੇ ਬੁਢਾਪੇ ਨੂੰ ਆਰਾਮ ਅਤੇ ਪਿਆਰ ਨਾਲ ਭਰ ਦਈਏ। ਉਹਨਾਂ ਦੇ ਆਸ਼ੀਰਵਾਦ ਨਾਲ ਸਾਡਾ ਜੀਵਨ ਸਫਲ ਅਤੇ ਸੁਖਮਈ ਬਣ ਸਕਦਾ ਹੈ। ਉਹਨਾਂ ਪ੍ਰਤੀ ਕੀਤਾ ਗਿਆ ਹਰ ਛੋਟਾ ਜਿਹਾ ਯਤਨ ਸਾਨੂੰ ਮਾਨਸਿਕ ਸੰਤੋਸ਼ ਅਤੇ ਅਧਿਆਤਮਿਕ ਉੱਨਤੀ ਵੱਲ ਲੈ ਜਾਂਦਾ ਹੈ। ਇਸ ਲਈ ਸਾਨੂੰ ਇਸ ਕਹਾਣੀ ਤੋਂ ਇਹ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਜੀਵਨ ਵਿੱਚ ਧਨ, ਦੌਲਤ, ਪਦ ਅਤੇ ਪ੍ਰਤਿਸ਼ਠਾ ਤੋਂ ਵੱਧ ਰਿਸ਼ਤਿਆਂ ਅਤੇ ਸੇਵਾ ਦਾ ਮਹੱਤਵ ਹੈ। ਆਪਣੇ ਮਾਤਾ-ਪਿਤਾ ਦੀ ਸੇਵਾ ਕਰਕੇ ਅਸੀਂ ਨਾ ਸਿਰਫ ਉਹਨਾਂ ਨੂੰ, ਸਗੋਂ ਆਪਣੇ ਜੀਵਨ ਨੂੰ ਵੀ ਸਾਰਥਕ ਬਣਾਉਂਦੇ ਹਾਂ। ਇਹੀ ਸਾਡਾ ਸਭ ਤੋਂ ਵੱਡਾ ਧਰਮ ਹੈ ਅਤੇ ਸਭ ਤੋਂ ਪਵਿੱਤਰ ਕਰਤੱਵ ਹੈ। ਮਿੱਤਰੋ, ਇਸ ਕਹਾਣੀ ਨੂੰ ਆਪਣੇ ਜੀਵਨ ਵਿੱਚ ਅਪਣਾਓ, ਆਪਣੇ ਮਾਤਾ-ਪਿਤਾ ਦਾ ਸਨਮਾਨ ਕਰੋ, ਉਹਨਾਂ ਦੀ ਸੇਵਾ ਕਰੋ ਅਤੇ ਉਹਨਾਂ ਦੀ ਖੁਸ਼ੀ ਨੂੰ ਆਪਣੀ ਤਰਜੀਹ ਦਿਓ। ਯਾਦ ਰੱਖੋ, ਤੁਹਾਡਾ ਕਰਮ ਹੀ ਤੁਹਾਡਾ ਭਵਿੱਖ ਤੈਅ ਕਰੇਗਾ।
ਜੀਵਨ ਵਿੱਚ ਤੁਹਾਡੇ ਦੁਆਰਾ ਕੀਤੇ ਗਏ ਪਿਆਰ ਅਤੇ ਸੇਵਾ ਦੇ ਕੰਮ ਹੀ ਤੁਹਾਡੇ ਨਾਲ ਰਹਿਣਗੇ। ਪਿਆਰੇ ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਜ਼ਰੂਰ ਸਾਂਝਾ ਕਰੋ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ, ਤਦ ਤੱਕ ਲਈ ਧੰਨਵਾਦ।